ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਲੋ ਜੀ, ਅੱਜ ਆਪਾਂ ਆ ਗਏ ਫਨ ਵਰਡਸ। ਅੱਜ ਆਪਣਾ ਵੀ ਮਨ ਕਰ ਆਇਆ ਫਨ ਵਰਡਸ ਆਉਣ ਨੂੰ। ਬੈਠਾ ਤੇ ਅੱਜ ਆਪਾਂ ਨੇ ਕਿਹਾ ਆਪਾਂ ਵੀ ਖੇਡ ਆਉਣੇ ਆ ਫਨ ਵਰਡਸ, ਹਨਾ। ਤੇ ਦੇਖੋ ਬੋਲਾਂ ਹੀ ਬੋਲਾਂ, ਚਿੱਟੀਆਂ, ਸੰਤਰੀ, ਪੀਲੀਆਂ। ਤੇ ਲੋ ਜੀ, ਪੌੜੀਆਂ ਤੇ ਚੜ੍ਹ ਕੇ ਇੱਧਰ ਦੀ ਝੂਟੇ ਲੈਂਦੇ ਨੇ। ਇੱਧਰ ਜੰਪ ਲੈਂਦੀ ਆ, ਜੰਪ ਕੀਤੀ। ਆਪਾਂ ਇੱਥੇ ਬਹਿ ਗਏ ਸੀਗੇ ਫਨ ਵਰਲਡਸ 'ਚ। ਇੱਧਰ ਗੇਮ ਖੇਡਦੇ ਨੇ, ਬੋਲਾਂ ਮਾਰਦੇ ਨੇ ਚੱਕ ਚੱਕ ਬੱਚੇ। ਬੋਲਾਂ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ, ਪੋਲੀਆਂ ਪੋਲੀਆਂ, ਕਿੰਨੀਆਂ ਵਧੀਆ ਖੰਡਾਰਾ। ਇੱਥੇ ਗੇਮ ਖੇਡਦੇ ਨੇ ਬੱਚੇ, ਇੱਥੇ ਮਾਰਦੇ ਨੇ ਬੋਲ ਚੱਕ ਚੱਕ ਕੇ। ਤੇ ਇਹ ਦੇਖੋ ਟੱਪਦੀ, ਕਿੰਨੇ ਵਧੀਆ ਝੂਟੇ। ਬੱਚਿਆਂ ਦੀ ਜ਼ਿੰਦਗੀ ਹਨਾ ਕਿੰਨੀ ਵਧੀਆ ਹੁੰਦੀ ਆ, ਕੋਈ ਫਿਕਰ ਨਾ ਫਾਕਾ। ਤੇ ਇਹ ਆ ਗਈਆਂ ਕੁਰਸੀਆਂ ਤੇ ਇੱਕ ਝੂਟੇ ਝੂਟੇ ਲੈਂਦੀ ਇੱਧਰ, ਛਾਲਾਂ ਮਾਰਦੀ ਆ, ਟੱਪਦੀ ਆ, ਨੱਚਦੀ ਆ। ਇੱਧਰ ਬੋਲਾਂ ਹੀ ਬੋਲਾਂ ਪਈਆਂ ਨੇ, ਕਿੰਨੀਆਂ ਵਧੀਆ ਲੱਗਦਾ। ਉਹ ਬਹਿ ਗਈ ਹੁਣ ਕੁਰਸੀ ਤੇ, ਉਹ ਪੀਤੀ ਲੈਂਦੀ ਆ ਝੂਟੇ। ਉਧਰ ਨਾਨੂ ਬੈਠਾ ਕੁਰਸੀ ਤੇ ਉਹਦਾ ਬਾਹਰ।
ਮੈਗੀ ਪਈ ਨਹੀਂ
ਉਹ ਦੇਖੋ ਵਧੀਆ।
ਹੈ ਨਹੀਂ।
ਤੇ ਬੱਚਿਆਂ ਦੀ ਜ਼ਿੰਦਗੀ ਦੇਖੋ ਨਜ਼ਾਰੇ, ਕਿਤੇ ਕਿਤੇ ਜਾ ਵੜਦੀ ਆ। ਹੁਣ ਇਹਦੇ ਵਿੱਚ ਦੀ ਨਿਕਲੂਗੀ ਉੱਪਰ ਦੀ। ਇੱਥੇ ਹੁਣ ਝੂਟੇ ਲਊਗੀ, ਕਹਿੰਦੀ ਮੈਨੂੰ ਝੂਟੇ ਦੇ ਨਾਨੀ। ਉਰੇ ਪੀਂਘ ਪਾਈ ਵੀ ਆ। ਇਹ ਦੇਖੋ ਝੂਟਦੀ। ਤੇ ਹੁਣ ਕਹਿੰਦੀ ਇੱਧਰ ਚੱਲ। ਲਓ ਜੀ, ਇਹ ਦੇਖੋ ਕਿੰਨੀਆਂ ਵਧੀਆ ਗੇਮਾਂ ਖੇਡਣ ਨੂੰ ਬੱਚਿਆਂ ਦੀ ਕਿੰਨੀਆਂ ਸੋਹਣੀਆਂ ਬਣਾਈਆਂ ਵੀਆਂ ਨੇ। ਲਾਈਟਾਂ ਹੀ ਲਾਈਟਾਂ ਲਾ ਰੱਖੀਆਂ ਨੇ। ਕਿੰਨਾ ਸੋਹਣਾ ਡੈਕੋਰੇਸ਼ਨ। ਦੇਖਦੀ ਹੈ, ਕਦੇ ਉੱਧਰ ਚਲੀ ਜਾਂਦੀ ਹੈ, ਕਦੇ ਉੱਧਰ ਦੇਖਦੀ ਹੈ ਕਿਹੜੀ ਵਧੀਆ ਲੱਗਦਾ। ਫੇਰ ਆ ਗਈ ਇੱਥੇ ਜੰਪ 'ਚ, ਇੱਥੇ ਛਾਲਾਂ ਮਾਰੂਗੀ ਹੁਣ। ਉਹ ਦੇਖ ਕਿੰਨੀ ਵਧੀਆ ਛਾਲਾਂ ਮਾਰਦੀ ਆ। ਬੱਚਿਆਂ ਦੀ ਜ਼ਿੰਦਗੀ ਕਿੰਨੀ ਵਧੀਆ, ਨਜ਼ਾਰਾ। ਕਦੇ ਇੱਧਰ ਦੀ ਜਾ ਕੇ ਪੌੜੀਆਂ ਚੜ੍ਹ ਕੇ ਇਹਦੇ ਵਿੱਚ ਦੀ ਉਤਰ ਆਉਂਦੀ ਆ ਨੀਚੇ ਹੈ ਇਹਦੇ ਭੂਕਨੇ ਜਿਹੇ ਦੇ ਵਿੱਚ ਦੀ। ਹੁਣ ਕਹਿੰਦੀ ਇੱਧਰ ਜਾਣਾ। ਚਲੋ ਜੀ, ਉੱਧਰ ਲੈ ਜਾਣੇ ਹੁਣ। ਲਓ ਜੀ, ਸਾਰੇ ਗੇੜੇ ਦੇਈ ਜਾਂਦੀ ਆ ਪੀਤੀ। ਪੀੜੀ ਪੀਤੀ ਨੂੰ ਲੈ ਕੇ ਮੈਂ ਕਦੇ ਉੱਧਰ ਕਦੇ ਉੱਧਰ। ਚਲੋ ਜੀ, ਇੱਥੇ ਪਾ ਕੇ ਉੱਪਰ ਮਸ਼ੀਨ ਜੀ ਆਊਗੀ ਇੱਥੇ ਚੱਕਣ ਗੁੱਡੇ। ਇਹ ਦੇਖਦੇ ਆ ਕਿਵੇਂ ਖੇਡਦੀ ਆ ਹਨਾ।
ਤੇ ਉੱਪਰੋਂ ਉਹ ਆ ਗਈ ਮਸ਼ੀਨ ਇੱਧਰ ਨੂੰ ਕਰਕੇ ਸਾਈਡ ਤੇ ਨੂੰ, ਸੱਜੇ ਹੱਥ ਨੂੰ, ਉਹ ਉੱਚੇ ਉਤਰੀ ਆਈ। ਹੁਣ ਚੱਕੂ ਗੁੱਡੇ, ਗੁੱਡੇ ਚੱਕ ਕੇ ਉੱਪਰ ਜਾਣਾ। ਉਹ ਨਿਕਲ ਗਏ ਵਿੱਚੇ, ਡਿੱਗ ਗਿਆ, ਡਿੱਗ ਗਿਆ, ਫੇਰ ਓਵਰ ਹੋ ਗਈ, ਗੇਮ ਓਵਰ। ਤੇ ਲੋ ਜੀ, ਹੁਣ ਆ ਗਏ ਇੱਧਰ। ਇਹ ਘੁੰਮਦੀ ਆਲੇ ਦੁਆਲੇ। ਬੱਚਿਆਂ ਨੂੰ ਖੇਡਣ ਨੂੰ ਤਾਂ ਇਹ ਵਧੀਆ ਚੀਜ਼ ਹੈ। ਜਿੱਥੇ ਦੱਬੋਗੇ ਉਹਦੇ ਵਿੱਚ ਆ ਕੇ ਅਟਕ ਜਾਣੀ ਆ ਇਹ। ਉੱਪਰੋਂ ਉਹ ਤੀਰ ਜਾ, ਜਿਹੜਾ ਉੱਪਰ ਤੀਰ ਜਾ ਲਾਈਟ ਮੱਚਦੀ ਆ, ਉਹਨੇ ਅਟਕ ਜਾਣਾ ਜਿੱਥੇ ਬੰਦ ਕਰਤਾ। ਹੁਣ ਦੇਖਦੇ ਆ ਕਿੱਥੇ ਦੱਬਦੀ ਆ ਇਹ। ਤੇ ਲੋ ਜੀ, ਉਹ ਰਹਿ ਗਿਆ। ਹੂੰ, ਚਲੋ ਜੀ, ਇਹ ਵੀ ਓਵਰ। ਤੇ ਹੁਣ ਇੱਕ ਇੱਧਰ ਆ ਗੇਮ ਤੇ ਇੱਧਰ ਆ ਗਈ। ਹੁਣ ਇਹ ਚੱਲੂਗੀ ਪਿਸਤੌਲ ਵਾਂਗ, ਜਿਵੇਂ ਪਿਸਤੌਲ ਚੱਲਦੇ ਨੇ, ਗੋਲੀਆਂ ਮਾਰਦੇ ਨੇ, ਉਵੇਂ ਚੱਲੂਗੀ। ਦੇਖਦੇ ਹਾਂ ਕਿਵੇਂ ਚਲਾਉਂਦੀ ਆ ਇਹ। ਆਲੇ ਦੁਆਲਿਓ ਵਿੱਚੋਂ ਅੰਗੂਠਿਆਂ ਨਾਲ ਦੱਬਣਾ। ਉਹ ਦੇਖੋ, ਅੰਗੂਠਿਆਂ ਨਾਲ ਦੱਬਣਾ, ਗੋਲੀਆਂ ਚੱਲਣਗੀਆਂ ਇਹ ਫਿਰ। ਚਲੋ ਜੀ, ਇਹ ਵੀ ਕਰ ਲਈ। ਫੇਰ ਆ ਗਈ ਮੁੜ ਕੇ ਉਰੀ। ਉਹ ਚੱਲਦੀ ਆ ਜਿਵੇਂ ਬੱਚੇ ਗੇਮਾਂ ਉਹਦੇ 'ਚ ਖੇਡਦੇ ਨੇ ਨਾ। ਤੇ ਲੋ ਜੀ, ਹੁਣ ਚੱਲੇ ਇਹਦੇ 'ਚ। ਆਲੇ ਦੁਆਲੇ ਦੇਖਦੇ ਹਾਂ, ਗੇਮਾਂ ਹੀ ਗੇਮਾਂ ਆਲੇ ਦੁਆਲੇ ਇੰਨੇ ਨੇ। ਬੱਚਿਆਂ ਨੂੰ ਹੋਈ ਜਾਂਦਾ ਵੀ ਕਿਹੜੀ ਖੇਡਾਂ, ਉਹ ਖੇਡਾਂ, ਉਹ ਖੇਡਾਂ। ਕਦੇ ਉੱਧਰ ਜਾਂਦੀ ਹੈ, ਕਦੇ ਉੱਧਰ ਜਾਂਦੀ ਹੈ, ਗੇੜੇ ਹੀ ਗੇੜੇ। ਇੱਧਰ ਫੇਰ ਆ ਗਏ। ਤੇ ਲੋ ਜੀ, ਹੁਣ ਉੱਧਰ ਨੂੰ ਚੱਲਦੇ ਹਾਂ ਆਪਾਂ। ਇਹ ਫੇਰ ਆ ਗਈ ਉਹ ਗੁੱਡੇ ਜਿਹੇ ਚੱਕਣ ਵਾਲੀ 'ਚ, ਫੇਰ ਆ ਗਈ। ਤੇ ਇਹ ਇੱਥੇ ਦੇਖਦੀ ਆ ਖੇਡੂਗੀ ਜਾਂ ਨਾ। ਆ ਗਈ ਫੇਰ ਇੱਕ ਗੇੜਾ, ਫੇਰ ਆ ਗਈ ਔਰ ਲਾਊਗੀ। ਮਸ਼ੀਨ ਆ ਗਈ, ਉਹ ਚੱਲ ਗਈ ਨੀਚੇ, ਨੀਚੋਂ ਚੱਕਣੇ ਨੇ ਗੁੱਡੇ। ਉਹ ਵੀ ਓਵਰ ਹੋ ਗਈ, ਗੁੱਡਾ ਚੱਕਿਆ ਨਹੀਂ ਗਿਆ, ਓਵਰ ਹੋ ਗਈ, ਉੱਥੇ ਮੁੜ ਗਈ ਗੱਡੀ ਵਾਪਸ। ਚਲੋ ਜੀ, ਹੁਣ ਇੱਧਰ ਇੱਧਰ ਦੇਖਦੀ ਆ ਖੇਡੂਗੀ ਕਿ ਨਾ। ਇੱਧਰ ਬਟਨ ਫਰੂਟਾਂ ਵਾਲੀ ਹੈ, ਫਰੂਟ ਦੱਬਣੇ ਨੇ, ਉਹ ਉਹ ਹੁੰਦੇ ਨੇ, ਨੰਬਰ ਮਿਲਣੇ ਨੇ। ਕੇਲੇ, ਸਿਓ, ਸੰਗਤਰੇ, ਤਰਬੂਜ ਇੱਥੇ। ਤੇ ਲੋ ਜੀ, ਇਹ ਦੱਬਣੇ ਨੇ। ਮੈਂ ਵੀ ਲੱਗ ਗਈ ਦੱਬਣ ਪੀਤੀ ਦੇ ਨਾਲ। ਇਹਦੇ ਦੱਬਣੇ ਨੇ, ਓਵਰ ਕਰਦੀ ਆ। ਤਰਬੂਜ, ਸਿਓ, ਸੰਗਤਰੇ, ਕੇਲੇ ਨੇ, ਇੱਥੇ ਭੱਜਦੇ ਨੇ ਉਹ, ਉਹਨਾਂ ਨੂੰ ਦੱਬਣਾ, ਉਹ ਤੋਂ ਨੰਬਰ ਮਿਲਣਗੇ, ਪੁਆਇੰਟ ਮਿਲਦੇ ਨੇ। ਇਹ ਦੇਖੋ, ਅਸੀਂ ਦੋਹੇ ਲੱਗ ਗਈਆਂ ਖੇਡਣ। ਮੈਂ ਵੀ ਪੀਤੀ ਨਾਲ ਨਿਆਣੀ ਹੋ ਗਈ, ਛੋਟੀ ਬੱਚੀ ਅੱਜ। ਹੂੰ।
ਹੂੰ ਚਲੋ ਜੀ, ਚਲੋ ਸ਼ੁਕਰ ਹੈ ਇੱਥੇ ਖੇਡ ਤਾਂ ਪੈ ਗਈ, ਨਹੀਂ ਫਿਰ ਕਦੇ ਉੱਧਰ ਨੂੰ ਭੱਜਦੀ ਆ, ਕਦੇ ਉੱਧਰ ਨੂੰ ਭੱਜਦੀ ਆ, ਪਤਾ ਨਹੀਂ ਲੱਗਦਾ ਵੀ ਕੀ ਖੇਡਾਂ। ਛੋਟੀ ਆ ਨਾ। ਆਹ ਵਧੀਆ ਗੇਮ ਆ ਖੇਡਣ ਨੂੰ। ਆਹ ਦੇਖੋ, ਲੋ ਜੀ, ਚਲੋ ਜੀ, ਇੱਥੇ ਵਧੀਆ ਟਾਈਮ ਲਾਤਾ। ਚਲੋ ਜੀ, ਇੱਥੇ ਵਧੀਆ ਵਗ ਗਈ, ਹੋ ਗਿਆ ਉਹ। ਨੰਬਰ ਮਿਲਦੇ ਨੇ ਇੱਥੇ, ਪੁਆਇੰਟ ਆ, ਵਧੀਆ ਖੇਡਣ ਨਾਲ ਲੱਗਦੀ। ਕੰਟੀਨਿਊਜ਼ ਕੰਟੀਨਿਊਜ਼ ਚੱਲਦੀ ਆ। ਜੈਸ ਨੋ। ਚਲੋ ਜੀ, ਫੇਰ ਕਹਿੰਦੀ ਚਲੋ ਉੱਧਰ। ਹੁਣ ਆਹ ਗੱਡੀ ਵਾਲੇ ਤੇ ਜਾਊਗੀ, ਇਹਦੇ ਤੇ ਦੇਖੂਗੀ, ਪਤਾ ਨਹੀਂ ਇਹਦੇ ਤੇ ਦੇਖੂ, ਕਿੱਧਰ ਖੇਡੂਗੀ। ਗੱਡੀ ਤੇ ਬੈਠੂਗੀ ਹੁਣ ਇਹਦੇ ਤੇ, ਹੁਣ ਦਊਗੀ ਰੇਸ। ਛੋਟੇ ਬੱਚਿਆਂ ਨੂੰ ਨਾ ਇਹ ਹੋ ਜਾਂਦਾ ਵੀ ਇਹ ਕਿਵੇਂ ਆ, ਕਿਵੇਂ ਆ, ਪਹਿਲੀ ਵਾਰੀ ਆਉਂਦੇ ਨੇ। ਤੇ ਲੋ ਜੀ, ਤੇ ਲੋ ਜੀ, ਹੁਣ ਲੱਗ ਗਈ ਇੱਧਰ ਖੇਡ। ਤੇ ਲੋ ਜੀ, ਹੁਣ ਇਹ ਤੇ ਬਹਿ ਗਈ ਗੱਡੀ ਤੇ, ਗੱਡੀ ਤੇ ਖੇਡੂਗੀ। ਲੋ ਜੀ, ਹੁਣ ਇਹ ਤੇ ਦਊਗੀ ਰੇਸਾਂ। ਘੁੰਮਦੀ ਆ, ਲੱਗੀ ਝੂਟੇ ਮਾਰਨ, ਕਦੇ ਅੱਗੇ, ਕਦੇ ਪਿੱਛੇ, ਕਦੇ ਸਾਈਡ ਤੇ। ਤੇ ਲੋ ਜੀ, ਰੇਸਾਂ ਦੋ, ਐਵੇਂ ਕਰੋ। ਤੇ ਲੋ ਜੀ, ਰੇਸਾਂ ਜਿਵੇਂ ਸਕੂਟਰੀ ਦੀਆਂ ਰੇਸਾਂ ਦਿੰਦੇ ਨੇ, ਉਵੇਂ ਰੇਸਾਂ ਦਿੰਦੀ ਆ, ਭਜਾਉਂਦੀ ਆ।
ਚਲੋ ਜੀ, ਪੈ ਗਈ ਖੇਡ ਇਹ ਵੀ, ਹਨਾ। ਹੂੰ, ਚਲੋ ਚੱਲ ਬਸ, ਹੁਣ ਫੇਰ ਆ ਗਈ ਇੱਧਰ। ਇਹ ਵਿੱਚ ਦਿਖਦਾ, ਹਾਂ, ਅੱਗੇ ਦੇਖ ਕੇ ਬੱਚਾ ਭਜਾਉਂਦਾ। ਅੱਛਾ, ਮੈਂ ਉੱਧਰਲੀ ਸਾਈਡ 'ਤੇ ਖੜ੍ਹੀ ਸੀਗੀ। ਇਹਦੇ ਵਿੱਚ ਦੀ ਰਾਸਤੇ ਨੇ ਜਿੱਧਰ ਦੀ ਲੰਘਾਉਣਾ ਇਹਨਾਂ ਨੇ। ਆਹ ਦੇਖੋ, ਦੇਤੀ ਰੇਸ। ਚਲੋ ਜੀ, ਰੇਸਾਂ ਦਿੰਦੀ ਆ ਹੁਣ। ਹੁਣ ਆ ਗਈ ਇੱਧਰ, ਹੁਣ ਕਹਿੰਦੀ ਇੱਧਰ ਖੇਡਣਾ, ਦੇਖਦੀ ਆ ਫਿਰ। ਹੁਣ ਉੱਧਰ ਚੱਲਦੇ ਹਾਂ। ਇਹ ਆਲੇ ਦੁਆਲੇ ਦੇਖੋ, ਇਹ ਸਾਰੇ ਬੱਚਿਆਂ ਨੂੰ ਖੇਡਣ ਨੂੰ। ਇੱਧਰ ਵੱਡੇ ਬੱਚੇ ਖੇਡਦੇ ਨੇ ਇੱਧਰ। ਇੱਧਰ ਨੂੰ ਉਹ ਉੱਥੇ ਨੂੰ ਬੋਲਾਂ ਮਾਰਦੇ ਨੇ ਅਤੇ ਪੀਤੀ ਆ ਬੈਠੀ ਆ। ਚੱਲ, ਇਹ ਤਾਂ ਰੇਸਾਂ ਦਿੰਦੀ ਆ ਗੱਡੀ ਦੀਆਂ, ਹੁਣ ਸਕੂਟਰੀ ਦੀਆਂ ਰੇਸਾਂ ਦਊਗੀ। ਹੂੰ, ਚਲੋ ਜੀ, ਇਹ ਦਊਗੀ ਰੇਸਾਂ। ਹੂੰ, ਚਲੋ, ਉਹ ਲੰਘਦੀ ਆ ਵਿੱਚ ਦੀ। ਉਹ ਦਿੰਦੀ ਆ ਰੇਸਾਂ। ਚਲੋ ਜੀ, ਉਤਰਿਆ ਹੀ ਹੁਣ। ਹੁਣ ਇੱਥੇ ਖੇਡਣਗੇ ਇਹ। ਇਹ ਦੇਖੋ ਕੀ ਖੇਡਦੇ ਨੇ ਉਰੇ। ਆਹ ਦੇਖੋ, ਇਹਦੇ ਵਿੱਚ ਕੋਇਨ ਪਾਉਂਦੇ ਨੇ, ਪੈਸਾ, ਰੁਪਈਆ, ਇੱਕ ਰੁਪਈਆ ਪਾ ਕੇ ਹੁਣ ਖੇਡੂਗੇ। ਇੱਥੇ ਕੁੜੀਆਂ ਦੱਸਣਗੀਆਂ ਇਹ ਵੀ ਐਵੇਂ ਖੇਡੋ, ਦੱਸੂਗੀ ਇਹਨੂੰ, ਦੱਸਦੀ ਆ, ਫਿਰ ਸਿਖਾਉਂਦੀ ਆ, ਫਿਰ ਖੇਡਣਾ ਐਵੇਂ। ਇੱਕ ਜਣਾ ਉੱਧਰ ਇੱਧਰ ਮਾਰਨੀ ਆ ਉਹਦੇ ਵਿੱਚ। ਚਲੋ ਚਲੋ ਜੀ, ਆਹ ਮਾਰਦੇ ਨੇ। ਲਾਤੇ ਮੈਂ ਨਾਨਾ ਦੋਹਤੀ ਦੋਹੇ ਖੇਡਣ। ਮੈਂ ਕਿਹਾ ਮੈਂ ਨਹੀਂ ਖੇਡਦੀ, ਤੁਸੀਂ ਉਹ ਖੇਡ ਲਓ ਦੋਨੇ, ਵਿਹਲੇ ਹੋ ਤੁਸੀਂ। ਦੋਨੇ ਖੇਡਦੇ ਨੇ। ਚਲੋ ਜੀ, ਆਹ ਦੇਖੋ ਕਿੰਨੀ ਵਧੀਆ ਖੇਡ ਆ। ਬੈਠੇ ਤੇ ਇਹ ਵੀ ਨਾਨਾ ਵੀ ਪੀਤੀ ਦਾ ਬੈਠਾ ਸੀ, ਲਾਤਾ ਦੋਹੇ ਖੇਡਣ ਲਾਤੇ ਮੈਂ ਦੋਹੇ। ਚਲੋ ਮੈਂ ਕਿਹਾ ਖੇਡੋ ਤੁਸੀਂ, ਮੈਨੂੰ ਨਹੀਂ ਵਧੀਆ ਲੱਗਦਾ ਇਹ। ਚਲੋ ਜੀ, ਦੋਹੇ ਖੇਡਣ ਲਾਤੇ। ਉਹ ਦੇਖੋ, ਚਲੋ ਵਧੀਆ ਬਿਜੀ ਹੋ ਗਏ ਦੋਨੋਂ ਜਾਣੇ। ਹੂੰ।
ਹੂੰ। ਚਲੋ ਦੋਹੇ ਬਿਜੀ ਹੋ ਗਏ ਹੁਣ ਦੋਨੇ ਜਣੇ।
ਨਾਲੇ ਉਹਨੇ ਡੋਲਿਆ ਉਹ ਇਹ ਝਿੰਗ ਨੇ ਆਪਣੀ।
ਗਿਆ ਹਨਾ, ਨਾਲੇ ਪੀਤੀ ਨੇ ਨਾਲੇ ਆਪਣੀ ਨੇ। ਹੁਣ ਚੱਲੇ ਆਪਾਂ, bye bye fun world, bye bye. ਚੱਲੇ ਉੱਪਰ ਪੌੜੀਆਂ ਚੜ੍ਹ ਕੇ ਉੱਪਰ ਜਾਣਾ ਪੈਣਾ। ਨੀਚੇ ਆਏ ਸੀਗੇ ਆਪਾਂ, ਇਹ ਹੈਗਾ ਨੀਚੇ। ਤੇ ਚਲੋ ਜੀ, ਹੁਣ ਚੱਲਦੇ ਆਪਾਂ ਘਰ ਨੂੰ ਆ ਤਾਂ। ਤੇ ਲੋ ਜੀ, ਇੱਥੋਂ ਸਟਾਰਟ ਹੋ ਕੇ ਜਾਂਦੀਆਂ ਨੇ ਨੀਚੇ ਨੂੰ, ਪੌੜੀਆਂ ਜਾਂਦੇ ਨੇ। ਆਪਾਂ ਹੁਣ ਚੱਲਦੇ।
ਮੋਟਰਸਾਈਕਲ ਲੈ ਕੇ ਆਉਂਦੇ ਸੀ, ਹੱਥ ਫੜ ਲਾ ਇਹਦਾ।
ਆਈਸਕ੍ਰੀਮ ਖਾ ਲਾ, ਕਿਤੇ ਘੁਲ ਜਵੇ।
ਨਹੀਂ, ਉਹਦੇ ਤਾਂ ਉਹ ਹੋ ਜੂਗੀ, ਸਾਰੇ ਹੱਥ ਲਪੇਟ ਲੂ।
ਤੇ ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੀ ਆਇਓ ਜੀ ਫਨ ਵਰਡ।